ਬਹੁਤ ਸ਼ਰਮ ਵਾਲੀ ਗੱਲ ਹੈ ਜੇ ਇਹ ਵੀਡੀਓ ਨੂੰ ਵੀ ਮੈਨੂੰ ਇਹ ਕਹਿਣਾ ਪਿਆ ਕਿ ਸ਼ੇਅਰ ਕਰ ਦਿਓ। ਸ਼ੇਅਰ ਕਰਨਾ ਨਹੀਂ ਕਰਨਾ ਵੀਡੀਓ ਦੇ ਲਾਸਟ ਤੱਕ ਪਤਾ ਲੱਗ ਜਾਊਗਾ। ਗਿਆਰਾਂ ਫਰਵਰੀ ਨੂੰ ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਤੇ ਹੰਬੜਾ ਰੋਡ ਤੇ ਕੈਂਪ ਲੱਗ ਰਿਹਾ। ਗਿਆਰਾਂ ਫਰਵਰੀ ਦਿਨ ਐਤਵਾਰ, ਸਵੇਰੇ ਅੱਠ ਤੋਂ ਤਿੰਨ ਵਜੇ ਤੱਕ। ਪੰਜਾਬ ਦੇ ਕਿਸੇ ਵੀ ਇਲਾਕੇ ਚੋਂ, ਪਿੰਡ ਚੋਂ, ਸ਼ਹਿਰ ਚੋਂ, ਗਲੀ ਚੋਂ, ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ ਕੋਈ ਵੀ ਇਨਸਾਨ ਬਿਨਾਂ ਇਲਾਜ ਤੋਂ ਘਰ ਬੈਠਾ ਹੈ, ਉਹਦੇ ਕੋਲ ਆਪਣੇ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਆਪਰੇਸ਼ਨ ਕਰਾਉਣ ਜੋਗੇ ਪੈਸੇ ਨਹੀਂ, ਉਹ ਇਸ ਕੈਂਪ ਤੇ ਪਹੁੰਚੇ। ਏਕ ਜ਼ਰੀਆ ਫਾਊਂਡੇਸ਼ਨ ਵੱਲੋਂ ਇਹ ਕੈਂਪ ਲੱਗ ਰਿਹਾ। ਉਹਦੇ ਨਾਲ ਨਾਲ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜਾ ਵੀ ਇਨਸਾਨ ਮੇਰਾ ਵੀਡੀਓ ਦੇਖ ਰਿਹਾ, ਅਗਰ ਤੁਸੀਂ ਕਿਸੇ ਦਾ ਦਰਦ ਦੇਖ ਕੇ ਮਹਿਸੂਸ ਕਰਦੇ ਹੋ ਕਿ ਇਹਦਾ ਹੱਲ ਹੋਣਾ ਚਾਹੀਦਾ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਉਸ ਕੈਂਪ ਦੇ ਵਿੱਚ ਯੋਗਦਾਨ ਵੀ ਪਾਇਓ। ਯੋਗਦਾਨ ਕਿਵੇਂ ਪਾਉਣਾ? ਸਭ ਤੋਂ ਸੌਖਾ ਯੋਗਦਾਨ ਹੈ, ਇਸ ਵੀਡੀਓ ਨੂੰ ਘਰ ਘਰ ਪਹੁੰਚਾਓ, ਹਰ WhatsApp group 'ਚ ਪਾਓ। ਔਰ ਪੂਰੀ ਡਿਟੇਲ ਕੈਂਪ ਬਾਰੇ ਜਾਣਕਾਰੀ ਮੈਂ YouTube ਤੇ ਪਾਈ ਹੈ, ਲਿੰਕ ਬਾਇਓ ਦੇ ਵਿੱਚ ਹੈ, ਉਹ ਵੀ ਸੁਣਿਓ। ਤੇ ਜੇ ਲੱਗੇ ਕਿ ਇਸ ਵੀਡੀਓ ਨਾਲ ਕਿਸੇ ਦਾ ਭਲਾ ਹੋ ਸਕਦਾ ਪ੍ਰੈਕਟੀਕਲੀ, ਮੈਂ ਕੋਈ ਮੋਟੀਵੇਟ ਨਹੀਂ ਕਰ ਰਿਹਾ ਇੱਥੇ ਬੈਠਾ ਗੱਡੀ 'ਚ, ਪ੍ਰੈਕਟੀਕਲੀ ਕਿਸੇ ਦਾ ਭਲਾ ਹੋ ਸਕਦਾ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਵੀਡੀਓ ਦੇਖਣ ਤੋਂ ਬਾਅਦ ਜੇ ਤੁਹਾਡੇ ਕੋਲੇ ਵੀਡੀਓ ਸ਼ੇਅਰ ਵੀ ਨਹੀਂ ਨਾ ਹੋਈ, ਤੇ ਕਿਹੜੇ ਮੂੰਹ ਨਾਲ ਇਨਸਾਨੀਅਤ ਨੂੰ ਆਪਣਾ ਚਿਹਰਾ ਦਿਖਾਉਂਦੇ ਹੋ ਕਿ ਹਾਂ ਭਾਈ ਤੁਸੀਂ ਬੜੇ ਹਮਦਰਦੀ ਹੋ ਇਨਸਾਨੀਅਤ ਨੂੰ ਲੈ ਕੇ? ਇਸ ਕੈਂਪ ਦੇ ਵਿੱਚ ਡੋਨਰ ਵੀ ਆਣੇ ਨੇ।